ਦਿੱਲੀ ਦੀ ਮੂਨਕ ਨਹਿਰ 'ਚ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ ਬੰਨ, ਨਾਲ ਲੱਗਦੇ ਇਲਾਕਿਆਂ 'ਚ ਭਰਿਆ ਪਾਣੀ, ਲੋਕਾਂ ਦੇ ਘਰ ਵੀ ਹੋਏ ਜਲਥਲ। ਹਿਮਾਚਲ ਦੇ ਚੰਬਾ 'ਚ ਭਿਆਨਕ ਲੈਂਡਸਲਾਈਡ, ਪਹਾੜ ਤੋਂ ਡਿੱਗੇ ਵੱਡੇ ਪੱਥਰ ਤੇ ਮਲਬਾ, ਢਿੱਗਾਂ ਡਿੱਗਣ ਕਾਰਨ ਰਸਤਾ ਵੀ ਹੋਇਆ ਬੰਦ। ਡੇਰਾਬੱਸੀ 'ਚ ਲਾਪਤਾ ਸੱਤ ਬੱਚਿਆਂ 'ਚ ਦਿੱਲੀ ਤੋਂ ਮਿਲੇ ਦੋ ਬੱਚੇ, ਬਾਕੀ ਪੰਜ ਨਾਬਾਲਗਾਂ ਦੇ ਮੁੰਬਈ 'ਚ ਹੋਣ ਦੀ ਖਬਰ। ਪਹਿਲਾਂ ਸਾਰੇ ਬੱਚੇ ਪਹੁੰਚੇ ਸੀ ਮੁੰਬਈ, ਦੋ ਬੱਚੇ ਭੱਜ ਕੇ ਵਾਪਸ ਪਹੁੰਚੇ ਦਿੱਲੀ। ਫਿਲਮਾਂ ਤੇ ਨਾਟਕਾਂ 'ਚ ਗੁਰਦੁਆਰਿਆਂ ਨਾਲ ਜੁੜੇ ਨਕਲੀ ਸੈੱਟ ਬਣਾਉਣ ਤੇ ਪਾਬੰਦੀ। ਐਸਜੀਪੀਸੀ ਪ੍ਰਧਾਨ ਧਾਮੀ ਬੋਲੇ, ਨਕਲੀ ਸੈੱਟ ਬਣਾਉਣਾ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ। ਮੋਹਾਲੀ 'ਚ ਸ਼ੂਟਿੰਗ ਕਰਨ ਵਾਲਿਆਂ ਨੂੰ ਵੀ ਸਿੰਘ ਸਹਿਬਾਨ ਕਰਨਗੇ ਤਲਬ। ਹਰਿਆਣਾ 'ਚ ਆਈਐਨਐਲਡੀ ਤੇ ਬੀਐਸਪੀ ਵਿਚਾਲੇ ਗੱਠਜੋੜ, ਮਿਲ ਕੇ ਲੜਨਗੇ ਵਿਧਾਨ ਸਭਾ ਚੋਣ। ਤਰਵੰਜਾ ਸੀਟਾਂ ਤੇ ਆਈਐਨਐਲਡੀ ਤਾਂ ਸੈਂਤੀ ਸੀਟਾਂ ਤੇ ਬੀਐਸਪੀ ਲੜੇਗੀ ਚੋਣ। ਇਸੇ ਸਾਲ ਦੇ ਅਖੀਰ 'ਚ ਹੋਣੀ ਹੈ ਵਿਧਾਨ ਸਭਾ ਚੋਣ। ਲੰਡਨ 'ਚ ਅਣਪਛਾਤੇ ਨੇ ਪੈਟਰੋਲ ਛਿੜਕ ਕੇ ਸਿੱਖ ਪਰਿਵਾਰ ਦੇ ਘਰ ਨੂੰ ਲਾਈ ਅੱਗ, ਝੁਲਸਣ ਕਾਰਨ ਛੱਬੀ ਸਾਲਾ ਪੰਜਾਬੀ ਨੌਜਵਾਨ ਦੀ ਮੌਤ, ਪਰਿਵਾਰ ਦੇ ਚਾਰ ਜੀ ਹਸਪੀਟਲ 'ਚ ਦਾਖਲ। ਬ੍ਰਿਟੇਨ 'ਚ ਬੀਬੀਸੀ ਪੱਤਰਕਾਰ ਦੀ ਪਤਨੀ ਤੇ ਦੋ ਬੇਟੀਆਂ ਦਾ ਬੇਰਹਿਮੀ ਨਾਲ ਕਤਲ, ਤੀਰ ਕਮਾਨ ਵਰਗੇ ਹਥਿਆਰ ਕੌਸਬੋ ਨਾਲ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ, ਕਾਤਲ ਗ੍ਰਿਫਤਾਰ। ਮੋਗਾ 'ਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦਾ ਕਤਲ, ਤੇਜ਼ਧਾਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ, ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਬਦਮਾਸ਼। ਚੈਂਪੀਅਨਜ਼ ਟਰਾਫੀ ਦੋ ਹਜ਼ਾਰ ਪੱਚੀ ਲਈ ਪਾਕਿਸਤਾਨ ਨਹੀਂ ਜਾਵੇਗੀ ਟੀਮ ਇੰਡੀਆ। ਸੂਤਰਾਂ ਮੁਤਾਬਕ ਆਈਸੀਸੀ ਦੇ ਸਾਹਮਣੇ ਬੀਸੀਸੀਆਈ ਕਰੇਗੀ ਮੰਗ, ਦੁਬਈ ਜਾਂ ਸ਼੍ਰੀਲੰਕਾ ਮੈਚ ਕਰਵਾਉਣ ਦੀ ਕਰਨਗੇ ਮੰਗ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਵੱਡੀ ਖਬਰ ਨਾਲ ਸ਼ੁਰੂਆਤ ਕਰਦੇ ਹਾਂ। ਦਿੱਲੀ ਦੀ ਮੂਨਕ ਨਹਿਰ ਦਾ ਬੰਨ ਟੁੱਟ ਗਿਆ ਹੈ। ਬਵਾਨਾ ਸਣੇ ਜੇਜੇ ਕਲੋਨੀ ਜਲਥਲ ਹੋ ਗਈ ਹੈ ਤੇ ਨਾਲ ਲੱਗਦੇ ਇਲਾਕਿਆਂ 'ਚ ਵੀ ਪਾਣੀ ਭਰ ਗਿਆ ਹੈ। ਪਾਣੀ ਦੇ ਤੇਜ਼ ਵਹਾਅ ਕਾਰਨ ਨਹਿਰ ਦੀ ਸਬ ਬ੍ਰਾਂਚ 'ਚ ਪਾੜ ਪਿਆ ਏ, ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਿੱਲੀ ਦੀ ਮੂਨਕ ਨਹਿਰ ਦਾ ਬੰਨ ਟੁੱਟ ਗਿਆ ਹੈ ਅਤੇ ਬਵਾਨਾ ਸਣੇ ਜੇਜੇ ਕਲੋਨੀ ਜਲਥਲ ਹੋ ਗਈ ਹੈ।
सुनेगा ही नहीं
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਨਾਲ ਲੱਗਦੇ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਪਾਣੀ ਭਰ ਗਿਆ।
उधर से आ जाओ, क्या बनाता है वो।
ਪਾਣੀ ਦਾ ਤੇਜ਼ ਵਹਾਅ ਸੀ ਜਿਸ ਕਾਰਨ ਨਹਿਰ ਦੀ ਸਬ ਬ੍ਰਾਂਚ 'ਚ ਪਾੜ ਪੈ ਗਿਆ ਅਤੇ ਨੀਵੇਂ ਇਲਾਕਿਆਂ 'ਚ ਪਾਣੀ ਭਰ ਗਿਆ।
वो जो वो जो वो जो नाव में नहा रहा है ना, उसके घर का पूरा पानी इतना इतना पानी है, और यहाँ तक आएगा नहीं, बुला देता नहीं।
ਤਸਵੀਰਾਂ ਦੇਖ ਸਕਦੇ ਹੋ ਕਿਵੇਂ ਪਾਣੀ ਜਿਹੜਾ ਏ ਉਹ ਕਈ ਕਈ ਫੁੱਟ ਚੜ ਗਿਆ ਏ। ਲੋਕ ਜਿਹੜੇ ਨੇ ਕਿਸ਼ਤੀਆਂ ਦੇ ਵਿੱਚ ਘੁੰਮ ਰਹੇ ਨੇ ਤੇ ਲੋਕਾਂ ਦੇ ਧੜ ਤੱਕ ਜਿਹੜੇ ਨੇ ਉਹ ਪੂਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ।
अबे काम है इधर आ। सुनेगा ही नहीं,
ਦਿੱਲੀ ਦੀ ਇਹ ਮੂਨਕ ਨਹਿਰ ਹੈ ਜਿਸ ਦਾ ਬੰਨ ਟੁੱਟਿਆ ਏ।
उधर से आ जाओ, क्या बनाता है वो।
ਬਵਾਨਾ ਸਣੇ ਜੇਜੇ ਕਲੋਨੀ ਜਲਥਲ ਹੋ ਚੁੱਕੀ ਹੈ। ਜਿਹੜੇ ਨਾਲ ਲੱਗਦੇ ਇਲਾਕੇ ਸੀ ਉਹਨਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ।
वो जो वो जो वो जो नाव में नहा रहा है ना, उसके घर का पूरा पानी इतना इतना पानी है, और यहाँ तक आएगा नहीं, बुला देता नहीं।
ਪਾਣੀ ਦਾ ਤੇਜ਼ ਵਹਾਅ ਸੀ ਜਿਸ ਕਾਰਨ ਨਹਿਰ ਦੀ ਸਬ ਬ੍ਰਾਂਚ 'ਚ ਪਾੜ ਪੈ ਗਿਆ ਤੇ ਨੀਵੇਂ ਇਲਾਕਿਆਂ 'ਚ ਪਾਣੀ ਭਰ ਗਿਆ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਿਯੰਕਾ ਕਾਂਡਪਾਲ ਫੋਨ ਲਾਈਨ ਤੇ ਮੌਜੂਦ ਨੇ। ਜੀ ਪ੍ਰਿਯੰਕਾ, कैसे ये नहर टूटी, क्या अपडेट?
देखिए, नहर कैसे टूटी इस बारे में तो अभी कोई जानकारी नहीं मिल रही है, पर ये मुनक नहर है जो हरियाणा से पानी आता है ट्रीटमेंट के लिए, इस नहर के माध्यम से ही आता है। और इस नहर के टूटने से जो बिल्कुल पास लगा इलाका है बवाना, तो उसके जेजे कॉलोनी में पूरा पानी भर गया है।
जी।
आ, कल रात से ये पानी भरा हुआ है। अभी भी बताया जा रहा है कि पानी की मौजूदगी वहां पर है। और ऐसे में दिल्ली के जल मंत्री द्वारा ये कहा गया है कि हरियाणा इरिगेशन डिपार्टमेंट के साथ मिलकर इसके रिपेयरमेंट का काम चल रहा है। ऐसे में कल तक सिचुएशन नॉर्मल हो जाएगी और दो बजे वो मुनक नहर को विजिट भी करने वाली है। बहरहाल बवाना में ये जो जेजे क्लस्टर एरिया है, लो लेवल होने की वजह से यहाँ पर पानी भर गया है और फिलहाल वहां से पानी निकालने का और मुनक नहर में पानी की जो नहर है उसको ठीक करने का काम चल रहा है।
प्रियंका, अब सिचुएशन क्या है? क्या सिचुएशन अंडर कंट्रोल है? जैसे हम देख रहे हैं तस्वीरों में, अपने दर्शकों को दिखा रहे हैं, पानी भरा हुआ है, लोग पानी में हैं। क्या रेस्क्यू ऑपरेशन जारी है? पानी को निकालने के लिए कोशिशें की जा रही हैं? क्या हो रहा है और अब की सिचुएशन क्या है?
देखिए, साफ तौर पर जो मोटर पंप्स है उनको लगाया गया है रेजिडेंशियल, क्योंकि ये जेजे कॉलोनी है, कच्चे घर यहाँ पर है, वहां से पानी निकालने के लिए मोटर पंप्स को लगाया गया है और आसपास के जो खाली इलाके हैं उनमें इन पानी को डिस्पर्स करने की कोशिश की जा रही है। और फिलहाल कोशिश यही है कि जो स्थानीय लोग हैं उनके घरों के बाहर बाहर तक जो पानी भर गया है वो सबसे पहले निकाला जा सके।
ਠੀਕ ਹੈ, ਬਹੁਤ ਧੰਨਵਾਦ। ਤਾਂ ਪ੍ਰਿਯੰਕਾ ਕਾਂਡਪਾਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਵਾਨਾ ਸਣੇ ਜੇਜੇ ਕਲੋਨੀ ਦੀਆਂ ਇਹ ਤਸਵੀਰਾਂ ਨੇ। ਦਰਅਸਲ ਮੂਨਕ ਨਹਿਰ ਟੁੱਟ ਗਈ ਹੈ, ਪਾੜ ਪੈ ਗਿਆ ਹੈ, ਜਿਸ ਕਾਰਨ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਪਾਣੀ ਭਰ ਗਿਆ। ਏਰੀਅਲ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਡਰੋਨ ਰਾਹੀਂ ਲਈਆਂ ਇਹ ਤਸਵੀਰਾਂ ਨੇ, ਕਿਵੇਂ ਪੂਰਾ ਇਲਾਕਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ, ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਅਤੇ ਹੁਣ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਦੀ ਮੂਨਕ ਨਹਿਰ ਹੈ ਜਿਸ ਨਾਲ ਦਿੱਲੀ ਦੇ ਵਿੱਚ ਪਾਣੀ ਪਹੁੰਚਦਾ ਹੈ, ਉਹ ਨਹਿਰ ਟੁੱਟ ਗਈ ਹੈ। ਬਵਾਨਾ ਤੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਕਲੋਨੀਆਂ ਨੇ, ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਪਾਣੀ ਦੇ ਵਿੱਚ ਘਿਰੇ ਹੋਏ ਲੋਕ ਤੁਹਾਨੂੰ ਦਿਖਾਈ ਦੇ ਰਹੇ ਨੇ। ਹਾਲਾਂਕਿ ਹੁਣ ਇੱਥੋਂ ਪਾਣੀ ਕੱਢਣ ਦੇ ਲਈ ਪੰਪਸ ਦੀ ਮਦਦ ਲਈ ਜਾ ਰਹੀ ਹੈ ਤੇ ਲੋਕਾਂ ਨੂੰ ਵੀ ਜਿਹੜੇ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦਿੱਲੀ ਦਾ ਇਹ ਬਵਾਨਾ ਇਲਾਕਾ ਜਿੱਥੇ ਜਲਥਲ ਹੋ ਚੁੱਕਿਆ ਹੈ, ਪਾਣੀ ਭਰ ਚੁੱਕਿਆ ਹੈ।
हमें नहीं पता था भाई ये ये टूट जाएगी, तो आज तक ऐसी तो कोई नौबत नहीं आई थी। तो इसके बारे में जो हमारे यहाँ के कार्यकर्ता मतलब देखभाल हैं जो, उन्होंने उसके बारे में बोला था। दो तीन बार उसकी वीडियो बना बना के प्रशासन उनको भेजा था, भाई इसको देखो आगे दिक्कत ना आ जाए। उन्होंने कोई सुनवाई नहीं की।
कितने बजे से पानी भरना चालू?
ये पानी हुआ यहाँ से कम से कम में ना बारह साढ़े बारह बजे से रात के सब सोते हुए उठे, पता चला देखे तो हालत इतनी खराब हो गई भाई, नहर टूटी है इतनी जबरदस्त, ये तो सब बह जाएगा मामला यहाँ। ये कोई इतनी लंबी चौड़ी कोठियां तो नहीं, छोटे छोटे घर हैं और छोटे छोटे बच्चे हैं यहाँ, और जरा देर में डूब जाए मर जाए उनका जिम्मेदार कौन होगा। अब सारे निकल निकल कर अब ये हालत हो रही है, ना निकला जा रहा सुबह से, ना लाइट है ना पानी है, छोटे छोटे बच्चे हैं, रोना पीटना हो रहा है। ये हालत देखो बच्चों की, हैं गर्मी के मारे बुरा हाल हुआ पड़ा। अब क्या करा, अब यहाँ से तो कहीं जाएगा, यहाँ लाइट नहीं है, हफ्ता लग जाए, दस दिन लग जाए, ये पानी तो ए, आ, एक घंटे में तो निकलने से रहा, इसमें पंद्रह दिन लग जाए, वो वे भी बनेगी, उसे बनने में भी टाइम लगेगा, पानी भी रुकेगा, रुकने में जो भी निकल रहा वहां से रुका या कुछ भी हुआ हो, हमें इस चीज से मतलब नहीं। यहाँ हालत देखो, हाँ घरों के अंदर भी पानी।
वो नीचे इतना बड़ा मोकला हो गया, उसमें पानी भरा, एक पानी कहाँ निकल रहा है? पानी छोटे छोटे घरे कहाँ जाएंगे हम, बताओ।
ਤੇ ਉਧਰ ਹਿਮਾਚਲ ਦੇ ਚੰਬਾ 'ਚ ਭਿਆਨਕ ਲੈਂਡਸਲਾਈਡ ਹੋਈ ਹੈ। ਪਹਾੜ ਤੋਂ ਪੱਥਰ ਡਿੱਗੇ ਨੇ, ਮਲਬਾ ਡਿੱਗਿਆ ਹੈ ਤੇ ਸੜਕ ਤੇ ਹੀ ਪਹਾੜ ਦਾ ਮਲਬਾ ਡਿੱਗਿਆ ਹੈ। ਹਾਲਾਂਕਿ ਪ੍ਰਸ਼ਾਸਨ ਨੇ ਰੂਟ ਨੂੰ ਡਾਈਵਰਟ ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ ਵਿੱਚ ਚੰਬਾ ਤੋਂ ਇਹ ਲੈਂਡਸਲਾਈਡ ਹੋਇਆ। ਭਿਆਨਕ ਤਸਵੀਰਾਂ ਨੇ, ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪਹਾੜ ਤੋਂ ਮਲਬਾ ਹੇਠਾਂ ਡਿੱਗ ਰਿਹਾ ਹੈ। ਭਿਆਨਕ ਲੈਂਡਸਲਾਈਡ ਦੀਆਂ ਇਹ ਤਸਵੀਰਾਂ, ਹਾਲਾਂਕਿ ਕੋਈ ਪਹਿਲੀ ਤਸਵੀਰ ਨਹੀਂ ਹੈ। ਪਹਾੜਾਂ ਦੇ ਵਿੱਚ ਇੰਨੀ ਦਿਨੀ ਤਬਾਹੀ ਮਚ ਰਹੀ ਹੈ, ਲੈਂਡਸਲਾਈਡ ਹੋ ਰਹੀ ਹੈ, ਮਲਬਾ ਸੜਕਾਂ ਤੇ ਡਿੱਗ ਰਿਹਾ ਹੈ, ਹਾਈਵੇ ਬੰਦ ਹੋ ਰਹੇ ਨੇ। ਪਹਾੜਾਂ 'ਚ ਜਾਣ ਵਾਲੇ ਸਾਵਧਾਨ ਰਹਿਣ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਸੜਕ ਤੇ ਪਹਾੜ ਦਾ ਮਲਬਾ ਡਿੱਗਿਆ ਹੈ। ਹਾਲਾਂਕਿ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਤੇ ਰੂਟ ਨੂੰ ਡਾਈਵਰਟ ਕਰ ਦਿੱਤਾ ਹੈ, ਪਰ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਵੀ ਨੇ ਤੇ ਪਰੇਸ਼ਾਨ ਕਰ ਦੇਣ ਵਾਲੀਆਂ ਵੀ ਨੇ। ਲਗਾਤਾਰ ਅਜਿਹੀਆਂ ਤਸਵੀਰਾਂ ਪਹਾੜਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਉੱਤਰਾਖੰਡ ਦੀ ਗੱਲ ਹੋਵੇ ਤੇ ਚਾਹੇ ਹਿਮਾਚਲ ਦੀ ਗੱਲ ਹੋਵੇ। ਤਾਜ਼ਾ ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਲੈਂਡਸਲਾਈਡ ਹੋਈ ਹੈ। ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿਸ ਢੰਗ ਦੇ ਨਾਲ ਇਹ ਲੈਂਡਸਲਾਈਡ ਹੋਈ ਹੈ, ਕਿਵੇਂ ਪਹਾੜ ਤੋਂ ਮਲਬਾ ਅਤੇ ਪੱਥਰ ਖਿਸਕ ਕੇ ਹਾਈਵੇ ਤੇ ਆ ਗਏ ਨੇ। ਤਾਂ ਪਹਾੜਾਂ ਤੋਂ ਪੱਥਰ ਤੇ ਮਲਬਾ ਡਿੱਗ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਭਿਆਨਕ ਤਬਾਹੀ ਦੀਆਂ ਇਹ ਤਸਵੀਰਾਂ, ਕਿਵੇਂ ਮਲਬਾ ਤੇ ਪੱਥਰ ਪਹਾੜਾਂ ਦੇ ਵਿੱਚੋਂ ਡਿੱਗ ਰਹੇ ਨੇ। ਹਾਈਵੇ ਕਈ ਬੰਦ ਹੋ ਗਏ ਨੇ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਥਾਵਾਂ ਤੇ ਰੈਸਕਿਊ ਆਪਰੇਸ਼ਨ ਜਾਰੀ ਹੈ, ਕਈ ਥਾਵਾਂ ਤੇ ਜੋ ਮਲਬਾ ਸੜਕਾਂ ਤੇ ਡਿੱਗਿਆ ਹੈ ਉਸ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਜ਼ਾ ਤਸਵੀਰਾਂ ਹਿਮਾਚਲ ਦੇ ਚੰਬਾ ਤੋਂ ਨੇ ਜਿੱਥੇ ਇਹ ਲੈਂਡਸਲਾਈਡ ਹੋਈ ਹੈ। ਇਸ ਤੋਂ ਪਹਿਲਾਂ ਉੱਤਰਾਖੰਡ ਦੇ ਵਿੱਚ ਵੀ ਅਜਿਹੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ।
ਤੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਅਹਿਮ ਮੀਟਿੰਗ ਜਾਰੀ ਹੈ। ਮੀਟਿੰਗ 'ਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਬੀਐਸਐਫ ਦੇ ਡੀਜੀ ਮੌਜੂਦ ਨੇ। ਹਾਈ ਲੈਵਲ ਮੀਟਿੰਗ ਹੋ ਰਹੀ ਹੈ। ਜੰਮੂ ਕਸ਼ਮੀਰ ਦੇ ਡੀਜੀਪੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ 'ਚ ਹੋਏ ਕਈ ਅੱਤਵਾਦੀ ਹਮਲਿਆਂ ਤੋਂ ਬਾਅਦ ਇਹ ਅਹਿਮ ਮੀਟਿੰਗ ਹੋ ਰਹੀ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ 'ਚ ਸੁਰੱਖਿਆ ਨੂੰ ਲੈ ਕੇ ਅਹਿਮ ਮੀਟਿੰਗ ਜਾਰੀ ਹੈ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਬੀਐਸਐਫ ਦੇ ਡੀਜੀ ਮੌਜੂਦ ਨੇ। ਹਾਈ ਲੈਵਲ ਮੀਟਿੰਗ ਹੈ। ਜੰਮੂ ਕਸ਼ਮੀਰ ਦੇ ਡੀਜੀਪੀ ਵੀ ਇਸ ਮੀਟਿੰਗ 'ਚ ਸ਼ਾਮਲ ਨੇ। ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ 'ਚ ਕਈ ਅੱਤਵਾਦੀ ਹਮਲੇ ਹੋ ਚੁੱਕੇ ਨੇ ਜੰਮੂ ਕਸ਼ਮੀਰ ਦੇ ਵਿੱਚ ਤੇ ਕਠੂਆ ਦੇ ਵਿੱਚ ਇਹ ਮੀਟਿੰਗ ਜਾਰੀ ਹੈ, ਜਿਸ ਦੇ ਵਿੱਚ ਕਿਵੇਂ ਨਿਪਟਿਆ ਜਾਣਾ ਹੈ ਇਹਨਾਂ ਅੱਤਵਾਦੀ ਹਮਲਿਆਂ ਦੇ ਨਾਲ, ਕਿਉਂਕਿ ਲਗਾਤਾਰ ਜਦੋਂ ਕੌਨਵਾਈ ਚੱਲਦੀ ਹੈ, ਗਸ਼ਤ ਕੀਤੀ ਜਾਂਦੀ ਹੈ ਸੁਰੱਖਿਆ ਬਲਾਂ ਦੇ ਵੱਲੋਂ, ਤਾਂ ਅੱਤਵਾਦੀਆਂ ਦੇ ਵੱਲੋਂ ਕਈ ਵਾਰ ਇਸ ਤਰ੍ਹਾਂ ਦੇ ਗ੍ਰੇਨੇਡ ਹਮਲੇ ਕੀਤੇ ਜਾ ਚੁੱਕੇ ਨੇ। ਤੇ ਵੱਖ-ਵੱਖ ਸਟੇਟਸ ਦੇ ਡੀਜੀਪੀ ਜਿਹੜੇ ਨੇ ਹੁਣ ਪੰਜਾਬ ਦੇ, ਜੇ ਐਂਡ ਕੇ ਦੇ ਮੌਜੂਦ ਨੇ, ਬੀਐਸਐਫ ਦੇ ਡੀਜੀ ਮੌਜੂਦ ਨੇ, ਤਾਂ ਜੋ ਇਹਨਾਂ ਹਾਲਾਤਾਂ ਦੇ ਨਾਲ ਕਿਵੇਂ ਨਿਪਟਿਆ ਜਾਵੇ, ਕਿਵੇਂ ਜਿਹੜੇ ਸੁਰੱਖਿਆ ਬਲ ਨੇ ਉਹ ਕਿਵੇਂ ਮੁਕਾਬਲਾ ਕਰਨ। ਤਾਂ ਇਸ ਵੇਲੇ ਕਠੂਆ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ ਤੇ ਸਾਡੇ ਸਹਿਯੋਗੀ ਚਰਨਜੀਤ ਸਿੰਘ ਮੌਕੇ ਤੇ ਮੌਜੂਦ ਨੇ। ਚਰਨਜੀਤ, ਕੀ ਅਪਡੇਟ ਹੈ? ਹਾਈ ਲੈਵਲ ਮੀਟਿੰਗ ਹੋ ਰਹੀ ਹੈ, ਡੀਜੀਪੀ ਨੇ ਪੰਜਾਬ ਦੇ, ਜੇ ਐਂਡ ਕੇ ਦੇ, ਬੀਐਸਐਫ ਦੇ ਡੀਜੀ ਨੇ, ਕੀ ਅਪਡੇਟ?
ਬਿਲਕੁਲ, ਮੈਂ ਦੱਸਣਾ ਚਾਹਾਂਗਾ ਜਿਸ ਤਰ੍ਹਾਂ ਜੰਮੂ ਖਿੱਤੇ ਦੇ ਵਿੱਚ ਔਰ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਆਤੰਕੀ ਘਟਨਾ ਜਿਹੜੀਆਂ ਪਿਛਲੇ ਦਿਨਾਂ ਤੋਂ ਵੱਧ ਰਹੀਆਂ ਸੀ, ਉਹਦੇ ਉੱਪਰ ਨਜ਼ਰਸਾਨੀ ਕਰਦੇ ਹੋਈ ਅੱਜ ਤੁਹਾਨੂੰ ਦੱਸਦੇ ਹਾਂ ਕਿ ਇਸ ਲਈ ਡੀਪੀਐਲ ਜਿਹੜਾ ਕਠੂਆ ਪੁਲਿਸ ਲਾਈਨ ਹੈ, ਉਹਦੇ ਵਿੱਚ ਜਿਹੜੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਹਾਈ ਲੈਵਲ ਸਿਕਿਉਰਿਟੀ ਮੀਟਿੰਗ ਹੈ, ਜਿਹਦੇ ਵਿੱਚ ਡੀਜੀਪੀ ਆਰ ਐਸ ਸਵੈਨ ਜਿਹੜੇ ਜੰਮੂ ਕਸ਼ਮੀਰ ਪੁਲਿਸ ਦੇ ਇੱਥੇ ਪਹੁੰਚੇ ਹਨ, ਡੀਜੀ ਜਿਹੜੇ ਪੰਜਾਬ ਪੁਲਿਸ ਦੇ ਇੱਥੇ ਪਹੁੰਚੇ ਨੇ, ਹੋਰ ਵੀ ਕਈ ਆਲਾ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚੇ ਨੇ। ਔਰ ਤੁਹਾਨੂੰ ਸੁਣਾ ਦਿਆਂ ਕਿ ਜਿਹੜੇ ਸੁਰੱਖਿਆ ਏਜੰਸੀਆਂ ਦੇ ਕਈ ਜਿਹੜੇ ਅਧਿਕਾਰੀ ਨੇ ਉਹ ਇੱਥੇ ਮੌਕੇ ਤੇ ਪਹੁੰਚੇ ਨੇ। ਔਰ ਤੁਹਾਨੂੰ ਸੁਣਾ ਦਿਆਂ ਕਿ ਲਗਭਗ ਪਿਛਲੇ ਚਾਲੀ ਮਿੰਟ ਹੋਏ ਨੇ ਇੱਕ ਗਹਿਨ ਮੀਟਿੰਗ ਜਿਹੜੀ ਹੈ, ਅਹਿਮ ਮੀਟਿੰਗ ਤੁਸੀਂ ਕਹਿ ਸਕਦੇ ਹੋ, ਇਹ ਇੱਥੇ ਇੱਕ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਹਾਂ ਕਿ ਜਿਸ ਤਰ੍ਹਾਂ ਲਗਾਤਾਰ ਪੰਜਾਬ ਦਾ ਵੀ ਬਾਰਡਰ ਜਿਹੜਾ ਕਿਤੇ ਨਾ ਕਿਤੇ ਪਾਕਿਸਤਾਨ ਦੇ ਨਾਲ ਟੱਚ ਹੁੰਦਾ ਹੈ ਔਰ ਸਾਡੇ ਸੀਮਾ ਜਿਹੜੀਆਂ ਨੇ ਜ਼ਿਲ੍ਹਾ ਕਠੂਆ ਦੀਆਂ ਵੀ ਪੜੋਸੀ ਮੁਲਕ ਦੇ ਨਾਲ ਟੱਚ ਹੁੰਦੀਆਂ ਨੇ, ਤੇ ਕਦੇ ਔਰ ਕਈ ਜਿਹੜੀਆਂ ਘਟਨਾ ਜਿਹੜੀਆਂ ਨੇ ਉਹਨੂੰ ਅੰਜਾਮ ਜਿਹੜੇ ਨੇ ਉਹ ਦੇਣੇ ਦੀ ਫਿਰਾਕ ਦੇ ਵਿੱਚ ਆਤੰਕੀ ਰਹਿੰਦੇ ਨੇ। ਔਰ ਤੁਹਾਨੂੰ ਸੁਣਾ ਦਿਆਂ ਕਿ ਜਿਸ ਤਰ੍ਹਾਂ ਲਗਾਤਾਰ ਜੰਮੂ ਖਿੱਤੇ ਦੇ ਵਿੱਚ ਵੀ ਆਤੰਕੀ ਘਟਨਾ ਲਗਾਤਾਰ ਵੱਧਦੀਆਂ, ਚਾਹੇ ਪੰਜਾਬ ਦੀ ਗੱਲ ਕਰਾਂ ਤੇ ਤਰਨਤਾਰਨ ਇਲਾਕੇ ਦੇ ਵਿੱਚ ਵੀ ਡਰੋਨ ਦੇ ਮਾਧਿਅਮ ਕੰਨੇ ਵੀ ਕਈ ਵਾਰ ਵਾਰਦਾਤਾਂ ਨੂੰ ਅੰਜਾਮ ਦੇਣੇ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਸੇ ਕੜੀ ਦੇ ਵਿੱਚ ਤੁਹਾਨੂੰ ਸੁਣਾ ਦਿਆਂ ਕਿ ਅੱਜ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਡੀਪੀਐਲ ਕਠੂਆ ਦੇ ਵਿੱਚ ਚੱਲ ਰਹੀ ਹੈ, ਜਿਹਦੇ ਜਿਹਦੇ ਵਿੱਚ ਗਹਿਨ ਜੀ ਜੀ
ਠੀਕ ਹੈ ਚਰਨਜੀਤ, ਜੇਕਰ ਦੇਖਿਆ ਜਾਵੇ ਤਾਂ ਇਸ ਮੀਟਿੰਗ ਦਾ ਏਜੰਡਾ ਕੀ ਹੈ? ਕਿ ਜੋ ਅੱਤਵਾਦੀ ਗਤੀਵਿਧੀਆਂ ਨੇ ਉਸ ਨੂੰ ਰੋਕਣ ਦੇ ਲਈ ਹੀ ਮੇਨ ਇਹ ਏਜੰਡਾ ਹੈ ਕਿ ਕਿਵੇਂ ਅੱਤਵਾਦੀ ਗਤੀਵਿਧੀਆਂ ਦੇ ਨਾਲ ਨਿਪਟਿਆ ਜਾਵੇ?
ਬਿਲਕੁਲ, ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਦੀ ਆਤੰਕੀ ਜਿਹੜੇ ਨੇ, ਉਹ ਤੁਸੀਂ ਦੇਖਿਆ ਕਿ ਨਈ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੇ ਨੇ, ਉਹ ਮੋਬਾਈਲ ਫੋਨ ਦਾ ਇਸਤੇਮਾਲ ਨਹੀਂ ਕਰ ਰਹੇ, ਲੇਕਿਨ ਉਹ ਐਪ ਦੇ ਮਾਧਿਅਮ ਨਾਲ ਜਿਹੜਾ ਉਹ ਕੁਦੇ ਨਾ ਕੁਦੇ ਨਾ ਆਪਣੇ ਆਪ ਨੂੰ ਸੇਵ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਨਵੀਂ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੇ ਨੇ। ਜਿਵੇਂ ਮੈਂ ਦੱਸਣਾ ਚਾਹਾਂਗਾ ਕਿ ਹੀਰਾਨਗਰ ਦੇ ਕੂਟਾ ਸੈਡਾ ਇਲਾਕੇ ਦੇ ਵਿੱਚ ਜਿਹੜੇ ਦੋ ਆਤੰਕੀ ਮਾਰੇ ਗਏ, ਉਹਦੇ ਕੋਲੋਂ ਜਿਹੜਾ ਜਿਹੜੇ ਆਪਣਾ ਸੈਟਲਾਈਟ ਜਿਹੜੇ ਸੀ, ਮਾਈਕਰੋ ਸੈਟਲਾਈਟ ਵੀ ਜਿਹੜੇ ਬਰਾਮਦ ਹੋਏ ਨੇ।
ਠੀਕ ਹੈ,
ਔਰ ਤੁਸੀਂ ਦੇਖਦੇ ਹੋ ਕਿ ਜਿਹੜੀ ਗੰਨਾ, ਜਿਹੜੇ ਹਥਿਆਰ ਉਹਦੇ ਕੋਲ ਨਾ, ਉਹ ਵਿਦੇਸ਼ੀ ਹਥਿਆਰ ਵੀ ਉਹਦੇ ਚ ਦੇਖਣ ਆ ਰਹੇ ਨੇ। ਅਗਰ ਆਤੰਕਵਾਦੀ ਜਿਹੜੇ ਨਾ ਉਹ ਦੇਖਣੇ ਚ ਆ ਰਿਹਾ ਹੈ ਕਿ ਉਹ ਨਈ ਟੈਕਨੋਲੋਜੀ ਦਾ ਇਸਤੇਮਾਲ ਕਰ ਰਿਹਾ ਤੇ ਨਈ ਰਣਨੀਤੀ ਕਿਤੇ ਨਾ ਕਿਤੇ ਸਾਡੀ ਸੁਰੱਖਿਆ ਏਜੰਸੀਆਂ ਨੂੰ ਵੀ ਜਿਹੜੀ ਆ ਤਿਆਰ ਕਰਨੀ ਪਏਗੀ, ਤਾਂ ਹੀ ਉਹਦੇ ਨਾਲ ਡਟ ਕੇ ਜਿਹੜਾ ਮੁਕਾਬਲਾ ਹੋ ਸਕਦਾ ਹੈ।
ਬਿਲਕੁਲ
ਉਸੇ ਕੜੀ ਨੂੰ ਲੈ ਕੇ ਜਿਹੜੀ ਇੱਕ ਅਹਿਮ ਮੀਟਿੰਗ ਹੈ ਜਿਹੜੀ ਅੱਜ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੜੇ ਜਿਹੜੇ ਨਿਰਣੇ ਲੈਣੇ ਦੀ ਜਿਹੜੀ ਹੈ ਉਹ ਸੰਭਾਵਨਾ ਦਿਖੀ ਜਾ ਰਹੀ ਹੈ। ਔਰ ਜਿਸ ਤਰ੍ਹਾਂ ਅਮਰਨਾਥ ਯਾਤਰਾ ਵੀ ਇੱਥੇ ਚੱਲ ਰਹੀ ਹੈ ਔਰ ਆਤੰਕੀਆਂ ਦੀ ਕੋਸ਼ਿਸ਼ ਰਹਿੰਦੀ ਹੈ ਹਰ ਸਾਲ ਜਿਹੜੀ ਅਮਰਨਾਥ ਯਾਤਰਾ ਨੂੰ ਜਿਹੜਾ ਉਹਨੂੰ ਦਹਿਲਾਣੇ ਦੀ ਕੋਸ਼ਿਸ਼ ਹੈ, ਅਮਰਨਾਥ ਯਾਤਰਾ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਜਿਹੜੀ ਆਤੰਕੀਆਂ ਵੱਲੋਂ ਕੀਤੀ ਜਾਂਦੀ ਹੈ ਔਰ ਉਹਦੇ ਲੈ ਕੇ ਉਹਨੂੰ ਲੈ ਕੇ ਜਿਹੜੀ ਇੱਕ ਅਹਿਮ ਬੈਠਕ ਜਿਹੜੀ ਹੈ ਸੁਰੱਖਿਆ ਏਜੰਸੀਆਂ ਦੇ ਨਾਲ ਕੀਤੀ ਜਾ ਰਹੀ ਹੈ।
ਠੀਕ ਹੈ ਚਰਨਜੀਤ,
ਜੀ।
ਬਹੁਤ ਧੰਨਵਾਦ। ਚਰਨਜੀਤ ਸਿੰਘ ਸਾਡੇ ਪੱਤਰਕਾਰ ਕਠੂਆ ਤੋਂ ਸਾਡੇ ਨਾਲ ਲਾਈਵ ਮੌਜੂਦ ਸੀ। ਦੱਸ ਦਈਏ ਕਿ ਰਣਨੀਤੀ ਘੜੀ ਜਾ ਰਹੀ ਹੈ ਕਿਉਂਕਿ ਨਵੀਂ ਟੈਕਨੋਲੋਜੀ ਜਿਹੜੀ ਹੈ, ਨਵੇਂ ਨਵੇਂ ਤਕਨੀਕਾਂ ਅੱਤਵਾਦੀਆਂ ਦੇ ਵੱਲੋਂ ਵਰਤੀਆਂ ਜਾ ਰਹੀਆਂ ਨੇ। ਅਮਰਨਾਥ ਯਾਤਰਾ ਵੀ ਚੱਲ ਰਹੀ ਹੈ ਤੇ ਇਸ ਨੂੰ ਸੁਰੱਖਿਅਤ ਠੀਕ ਢੰਗ ਨਾਲ ਅਮਰਨਾਥ ਯਾਤਰਾ ਨੂੰ ਨੇਪਰੇ ਚੜਾਉਣ ਦੇ ਲਈ ਤੇ ਅੱਤਵਾਦੀਆਂ ਦੇ ਨਾਲ ਨਿਪਟਣ ਦੇ ਲਈ ਅਗਲਾ ਜਿਹੜਾ ਪਲਾਨ ਹੈ ਉਹ ਬਣਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਤੋਂ ਜੇ ਐਂਡ ਕੇ ਦੇ ਡੀਜੀਪੀ, ਬੀਐਸਐਫ ਦੇ ਡੀਜੀ ਮੌਜੂਦ ਰਹੇ ਨੇ। ਮੀਟਿੰਗ ਜਾਰੀ ਹੈ, ਅਹਿਮ ਮੀਟਿੰਗ ਜਿਸ ਦੇ ਵਿੱਚ ਚਰਚਾ ਕੀਤੀ ਜਾ ਰਹੀ ਹੈ। ਤੇ ਉਧਰ ਫਿਲਮਾਂ ਤੇ ਨਾਟਕਾਂ 'ਚ ਸਿੱਖ ਸੰਸਥਾਵਾਂ ਨਾਲ ਜੁੜੇ ਨਕਲੀ ਸੈੱਟ ਬਣਾਉਣ ਤੇ ਐਸਜੀਪੀਸੀ ਨੇ ਸਖਤ ਰੁਖ ਅਪਣਾ ਲਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇਸ ਤੇ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਫਿਲਮਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਨਕਲੀ ਸੈੱਟ ਬਣਾਉਣ ਤੇ ਹੁਣ ਪਾਬੰਦੀ ਰਹੇਗੀ। ਨਕਲੀ ਸੈੱਟ ਬਣਾਉਣਾ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ ਹੈ। ਦੱਸ ਦਈਏ ਕਿ ਪਿਛਲੇ ਦਿਨੀ ਮੋਹਾਲੀ 'ਚ ਸ਼ੂਟਿੰਗ ਹੋਈ ਸੀ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਪੈਦਾ ਹੋਇਆ। ਉਹਨਾਂ ਇਹ ਵੀ ਕਿਹਾ ਕਿ ਮੋਹਾਲੀ 'ਚ ਸ਼ੂਟਿੰਗ ਕਰਨ ਵਾਲੇ ਨੂੰ ਸਖਤ ਤਾੜਨਾ ਕੀਤੀ ਗਈ ਹੈ ਤੇ ਸ਼ੂਟਿੰਗ ਨਾਲ ਜੁੜੇ ਲੋਕਾਂ ਨੂੰ ਹੁਣ ਸਿੰਘ ਸਹਿਬਾਨ ਦੇ ਵੱਲੋਂ ਤਲਬ ਵੀ ਕੀਤਾ ਜਾਵੇਗਾ। ਫਿਲਮਾਂ ਤੇ ਨਾਟਕਾਂ 'ਚ ਸਿੱਖਾਂ ਨਾਲ ਜੁੜਿਆ ਕੁਝ ਵੀ ਨਕਲੀ ਨਹੀਂ ਦਿਖਾਇਆ ਜਾ ਸਕਦਾ। ਇਸ ਦੇ ਨਾਲ ਹੀ ਐਸਜੀਪੀਸੀ ਪ੍ਰਧਾਨ ਧਾਮੀ ਨੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ 'ਚ ਯੋਗਾ ਕਰਨ ਵਾਲੀ ਕੁੜੀ ਵੱਲੋਂ ਵਰਚੁਅਲ ਬਿਆਨ ਦਰਜ ਕਰਨ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਅਜਿਹੇ ਮਾਮਲਿਆਂ 'ਚ ਤਿੰਨ ਸੌ ਤੇਰਾਂ ਦੇ ਤਹਿਤ ਕਾਰਵਾਈ ਹੁੰਦੀ ਹੈ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ। ਤਾਂ ਲਗਾਤਾਰ ਸ਼ੂਟਿੰਗ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਦਰਅਸਲ ਪਿਛਲੇ ਦਿਨੀ ਮੋਹਾਲੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਾਵਨ ਸਰੂਪ ਅਤੇ ਪਾਲਕੀ ਸਾਹਿਬ ਨਕਲੀ ਸੈੱਟ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਕੀਤਾ ਗਿਆ ਸੀ। ਆਨੰਦ ਕਾਰਜ ਦੀ ਸ਼ੂਟਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਕੁਝ ਨਿਹੰਗ ਸਿੰਘ ਉੱਥੇ ਪਹੁੰਚੇ ਤੇ ਐਸਜੀਪੀਸੀ ਨੇ ਵੀ ਹੁਣ ਇਸ ਦਾ ਸਖਤ ਨੋਟਿਸ ਲਿਆ ਹੈ। ਐਸਜੀਪੀਸੀ ਪ੍ਰਧਾਨ ਧਾਮੀ ਦਾ ਕਹਿਣਾ ਹੈ ਕਿ ਕਿਸੇ ਵੀ ਫਿਲਮ ਦੇ ਵਿੱਚ, ਕਿਸੇ ਵੀ ਨਾਟਕ ਦੇ ਵਿੱਚ ਸਿੱਖ ਧਰਮ ਨਾਲ ਜੁੜਿਆ ਜੋ ਵੀ ਗੁਰੂ ਘਰ ਹੈ ਜਾਂ ਕੋਈ ਵੀ ਇਸ ਤਰ੍ਹਾਂ ਦਾ ਫਿਲਮਾਂਕਣ ਹੈ, ਉਹ ਨਕਲੀ ਨਹੀਂ ਦਿਖਾਇਆ ਜਾ ਸਕਦਾ।
ਦੇਖੋ, ਸਿੱਖ ਧਰਮ ਦੀ ਇੱਕ ਮਰਿਆਦਾ ਆ, ਉਹ ਮਰਿਆਦਾ ਦੀ ਇੱਕ ਰਾਮਕਾਰ ਵੀ ਆ। ਤੇ ਰਾਮਕਾਰ ਕੀ ਆ ਵੀ ਉਹਦੇ 'ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ। ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀਪਨ ਜਿਹਾ ਕਰਕੇ ਤੇ ਆਪਣਾ for the purpose of film ਜਿਹੜਾ ਉਹਨੇ ਕੀਤਾ। ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਅਲਾਉ ਕੀਤਾ। ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ, ਮੰਨ ਲਓ ਕਹਿ ਲਓ ਤੁਸੀਂ, ਰੋਸ ਨਹੀਂ ਪ੍ਰਗਟ ਕੀਤਾ ਵੀ ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਤੇ ਮੇਰੇ ਵੱਲੋਂ ਵੀ ਆਇਆ ਸੀ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ। ਇਸ ਕਰਕੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਇਹਨਾਂ ਨੇ ਕੀਤੀ ਆ, ਇਹਨਾਂ ਨੂੰ ਵੀ ਸਖਤ ਤਾੜਨਾ ਤਾਂ ਜਾਂ ਸਿੰਘ ਸਾਹਿਬ ਸੱਦਣਗੇ ਵੀ, ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਵੀ ਇਹੋ ਜਿਹੀਆਂ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਵਿਲੱਖਣ ਲੀਹਾਂ ਆ, ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਨਾ।
ਤੇ ਉਧਰ ਖਨੌਰੀ ਬਾਰਡਰ ਤੇ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਭੈਣ ਨੇ ਡਿਊਟੀ ਜੁਆਇਨ ਕਰ ਲਈ ਹੈ। ਪੰਜਾਬ ਪੁਲਿਸ ਦੇ ਵਿੱਚ ਸ਼ੁਭਕਰਨ ਦੀ ਭੈਣ ਨੇ ਜੁਆਇਨਿੰਗ ਕੀਤੀ ਹੈ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਸੀਐਮ ਦੇ ਵੱਲੋਂ ਉਸ ਦੀ ਸਿਸਟਰ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਸੀ। ਪਰਿਵਾਰ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ। ਕਿਸਾਨ ਅੰਦੋਲਨ ਦੇ ਦੌਰਾਨ ਸ਼ੁਭਕਰਨ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਦੱਸ ਦਈਏ ਕਿ ਬਠਿੰਡਾ ਦੇ ਨਾਲ ਸੰਬੰਧਿਤ ਸ਼ੁਭਕਰਨ ਸਿੰਘ, ਜਿਸ ਦੇ ਪਰਿਵਾਰ ਨੂੰ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਕਰੋੜ ਦੇ ਚੈੱਕ ਦਿੱਤਾ ਗਿਆ ਸੀ ਤੇ ਨਾਲ ਹੀ ਉਹਨਾਂ ਦੀ ਜੋ ਭੈਣ ਹੈ ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤਾ ਗਿਆ ਤੇ ਅੱਜ ਹੁਣ ਸ਼ੁਭਕਰਨ ਦੀ ਭੈਣ ਦੇ ਵੱਲੋਂ ਡਿਊਟੀ ਜੁਆਇਨ ਕਰ ਲਈ ਗਈ ਹੈ। ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਦੇ ਤੌਰ ਤੇ ਉਸਨੇ ਆਪਣੀ ਡਿਊਟੀ ਜੁਆਇਨ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਦਾ ਸ਼ੁਕਰੀਆ ਵੀ ਅਦਾ ਕੀਤਾ ਹੈ। ਦੱਸ ਦਈਏ ਕਿ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਇੱਕੀ ਸਾਲ ਦਾ ਸ਼ੁਭਕਰਨ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਕੀਤਾ ਤੇ ਪੰਜਾਬ ਸਰਕਾਰ ਦੇ ਵੱਲੋਂ ਸੀਐਮ ਮਾਨ ਦੇ ਵੱਲੋਂ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਇੱਕ ਕਰੋੜ ਦੀ ਸਹਾਇਤਾ ਰਾਸ਼ੀ ਦੇ ਨਾਲ ਨਾਲ ਉਹਨਾਂ ਦੀ ਸਿਸਟਰ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਗਿਆ ਤੇ ਅੱਜ ਸ਼ੁਭਕਰਨ ਦੀ ਭੈਣ ਦੇ ਵੱਲੋਂ ਡਿਊਟੀ ਜੁਆਇਨ ਕਰ ਲਈ ਗਈ ਹੈ।
ਪੰਜਾਬ ਸਰ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ, ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਾਨੂੰਨੀ ਕਾਰਵਾਈ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬਸ ਅੱਜ ਸਾਨੂੰ ਸਭ ਤੋਂ ਜ਼ਿਆਦਾ ਦੁੱਖ ਆ, ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਨੂੰ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਵਾਅਦੇ ਕੀਤੇ ਸੀ, ਵਾਅਦਿਆਂ ਤੇ ਪੂਰੀ ਉਤਰੀ, ਪਰ ਇਹ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਜੋ ਵੀ ਦੋਸ਼ੀ ਹੈ ਪਰਚਾ ਦਰਜ।
ਜਿਹੜੀ ਆਪਣੀ ਗੁਰਪ੍ਰੀਤ ਲੜਕੀ ਨੇ ਜੁਆਇਨ ਕੀਤੀ ਆ, ਉਹ ਕਿਸਾਨ ਮੋਰਚੇ ਦੇ ਵਿੱਚ ਉੱਥੇ ਉਹਨਾਂ ਦਾ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਦੇ ਹਿਸਾਬ ਤਰਸਯੋਗ ਦੇ ਹਿਸਾਬ ਨਾਲ ਜੁਆਇਨ ਕਰ।
ਤੇ ਉਧਰ ਲੰਡਨ ਦੇ ਵਿੱਚ ਸਿੱਖ ਪਰਿਵਾਰ ਦੇ ਘਰ ਨੂੰ ਅੱਗ ਲਾ ਦਿੱਤੀ ਗਈ ਹੈ। ਅੱਗ 'ਚ ਝੁਲਸਣ ਕਾਰਨ ਛੱਬੀ ਸਾਲਾ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ। ਪਰਿਵਾਰ ਦੇ ਚਾਰ ਜੀ ਹਸਪੀਟਲ ਦੇ ਵਿੱਚ ਦਾਖਲ ਨੇ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪੈਟਰੋਲ ਛਿੜਕ ਕੇ ਘਰ ਨੂੰ ਅੱਗ ਲਾਈ ਗਈ ਹੈ। ਮਿਡਲੈਂਡ ਪੁਲਿਸ ਨੇ ਸੀਸੀਟੀਵੀ ਵੀ ਜਾਰੀ ਕੀਤੀ ਹੈ। ਸੀਸੀਟੀਵੀ 'ਚ ਘਰ ਨੂੰ ਅੱਗ ਲਾਉਣ ਦਾ ਜੋ ਇੱਕ ਸ਼ਖਸ ਹੈ ਅੱਗ ਲਾ ਰਿਹਾ ਉਹ ਨਜ਼ਰ ਆ ਰਿਹਾ। ਸੀਸੀਟੀਵੀ ਦੇ ਆਧਾਰ ਤੇ ਸ਼ਖਸ ਦੀ ਪਹਿਚਾਣ ਕੀਤੀ ਜਾ ਰਹੀ ਹੈ। ਲੰਡਨ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਸ਼ਖਸ ਘਰ ਨੂੰ ਅੱਗ ਲਾ ਰਿਹਾ ਹੈ, ਤੋੜਫੋੜ ਕਰ ਰਿਹਾ ਹੈ ਤੇ ਫਿਰ ਉਸਨੇ ਪੈਟਰੋਲ ਛਿੜਕ ਕੇ ਅੱਗ ਲਾਈ ਹੈ। ਲੰਡਨ ਦੇ ਵਿੱਚ ਇਹ ਘਟਨਾ ਵਾਪਰੀ ਹੈ ਜਿੱਥੇ ਸਿੱਖ ਪਰਿਵਾਰ ਦੇ ਘਰ ਨੂੰ ਅੱਗ ਲਾਈ ਗਈ ਹੈ ਤੇ ਅੱਗ 'ਚ ਝੁਲਸਣ ਕਾਰਨ ਛੱਬੀ ਸਾਲ ਦੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ ਤੇ ਇਸ ਦੇ ਨਾਲ ਹੀ ਪਰਿਵਾਰ ਦੇ ਚਾਰ ਜੀ ਹਸਪੀਟਲ ਦੇ ਵਿੱਚ ਦਾਖਲ ਨੇ। ਅਣਪਛਾਤੇ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉਸਨੇ ਪੈਟਰੋਲ ਛਿੜਕ ਕੇ ਅੱਗ ਲਾਈ ਹੈ। ਮਿਡਲੈਂਡ ਪੁਲਿਸ ਦੇ ਵੱਲੋਂ ਸੀਸੀਟੀਵੀ ਜਾਰੀ ਕੀਤੀ ਗਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਸ਼ਖਸ ਆਉਂਦਾ ਏ, ਵਿੰਡੋ ਦੇ ਕੋਲ ਪਹੁੰਚਦਾ ਹੈ, ਸ਼ੀਸ਼ੇ ਤੋੜਦਾ ਹੈ, ਜਿਸ ਤੋਂ ਬਾਅਦ ਪੈਟਰੋਲ ਛਿੜਕਦਾ ਹੈ ਤੇ ਘਰ ਨੂੰ ਅੱਗ ਲਾ ਦਿੰਦਾ ਹੈ। ਇਸ ਦੇ ਨਾਲ ਹੀ ਬ੍ਰਿਟੇਨ 'ਚ ਬੀਬੀਸੀ ਪੱਤਰਕਾਰ ਦੀ ਪਤਨੀ ਤੇ ਦੋ ਬੇਟੀਆਂ ਦਾ ਕਤਲ ਕਰ ਦਿੱਤਾ ਗਿਆ। ਬੀਬੀਸੀ ਪੱਤਰਕਾਰ ਜੌਨ ਹੰਟ ਦੀ ਪਤਨੀ ਤੇ ਦੋ ਬੇਟੀਆਂ ਦਾ ਕਤਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਤੀਰ ਕਮਾਨ ਵਰਗੇ ਹਥਿਆਰ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਵਾਰਦਾਤ 'ਚ ਹੋਰ ਹਥਿਆਰਾਂ ਦੀ ਵਰਤੋਂ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਕਾਇਲ ਕਲੀਫੋਰਡ ਵਜੋਂ ਮੁਲਜ਼ਮ ਦੀ ਪਹਿਚਾਣ ਹੋਈ ਹੈ। ਬ੍ਰਿਟਿਸ਼ ਪੁਲਿਸ ਵੱਲੋਂ ਕਾਤਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਬੀਬੀਸੀ ਦਾ ਪੱਤਰਕਾਰ ਜਿਸ ਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ, ਪਤਨੀ ਤੇ ਉਸ ਦੀਆਂ ਦੋ ਬੇਟੀਆਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ ਤੇ ਤੀਰ ਕਮਾਨ ਵਰਗਾ ਹਥਿਆਰ ਵਰਤਿਆ ਗਿਆ ਹੈ। ਪੁਲਿਸ ਨੂੰ ਸ਼ੱਕ ਹੈ ਕਿ ਕੁਝ ਹੋਰ ਹਥਿਆਰਾਂ ਦੀ ਵੀ ਵਰਤੋਂ ਇਸ ਦੇ ਵਿੱਚ ਕੀਤੀ ਗਈ ਹੈ। ਹਾਲਾਂਕਿ ਬ੍ਰਿਟਿਸ਼ ਪੁਲਿਸ ਦੇ ਵੱਲੋਂ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਉਧਰ ਚੰਡੀਗੜ੍ਹ ਦੇ ਵਿੱਚ ਆਂਗਣਵਾੜੀ ਵਰਕਰਾਂ ਦੇ ਵੱਲੋਂ ਹੱਲਾ ਬੋਲਿਆ ਗਿਆ। ਸੈਕਟਰ ਚੌਂਤੀ ਦੇ ਵਿੱਚ ਆਂਗਣਵਾੜੀ ਵਰਕਰਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਂਗਣਵਾੜੀ ਵਰਕਰ ਪਹੁੰਚੇ ਨੇ। ਆਂਗਣਵਾੜੀ ਵਰਕਰਾਂ ਦੇ ਵੱਲੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਬੰਦ ਕੀਤਾ ਮਾਣ ਭੱਤਾ ਬਹਾਲ ਕੀਤਾ ਜਾਵੇ, ਰਾਸ਼ਨ ਦੇ ਵਿੱਚ ਵੀ ਰਿਸ਼ਵਤਖੋਰੀ ਹੋ ਰਹੀ ਹੈ, ਇਹ ਵੀ ਇਲਜ਼ਾਮ ਉਹਨਾਂ ਦੇ ਵੱਲੋਂ ਲਾਏ ਗਏ ਨੇ। ਆਂਗਣਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕਈ ਸਾਥੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਜਿਸ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਂਗਣਵਾੜੀ ਵਰਕਰਾਂ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਈ ਮੰਗਾਂ ਨੇ ਆਂਗਣਵਾੜੀ ਵਰਕਰਾਂ ਦੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਕ ਤਾਂ ਉਹਨਾਂ ਦਾ ਜੋ ਮਾਣ ਭੱਤਾ ਹੈ ਬੰਦ ਕੀਤਾ ਹੋਇਆ ਉਸ ਨੂੰ ਬਹਾਲ ਕੀਤਾ ਜਾਵੇ ਤੇ ਸੈਕੰਡ ਉਹਨਾਂ ਦੀ ਮੰਗ ਇਹ ਹੈ ਕਿ ਰਾਸ਼ਨ ਦੇ ਵਿੱਚ ਦੇਰੀ ਹੋ ਰਹੀ ਹੈ, ਜੋ ਉਹਨਾਂ ਨੇ ਅੱਗੇ ਬੱਚਿਆਂ ਨੂੰ ਦੇਣਾ ਹੁੰਦਾ ਏ ਉਸ ਦੇ ਵਿੱਚ ਦੇਰੀ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬਹੁਤ ਸਾਰੇ ਸਾਥੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ, ਜਿਨ੍ਹਾਂ ਨੂੰ ਮੁੜ ਤੋਂ ਨੌਕਰੀ ਦੇ ਵਿੱਚ ਵਾਪਸ ਲਿਆ ਜਾਵੇ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਆਂਗਨਵਾੜੀ ਵਰਕਰਾਂ ਅੱਜ ਪ੍ਰਦਰਸ਼ਨ ਕਰ ਰਹੀਆਂ ਨੇ। ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਆਂਗਨਵਾੜੀ ਵਰਕਰਾਂ ਦੇ ਪ੍ਰਦਰਸ਼ਨ ਦੀਆਂ।
ਚੌਂਤੀ ਦੇ ਵਿੱਚ ਅੱਜ ਪੰਜਾਬ ਤੋਂ ਆਂਗਣਵਾੜੀ ਯੂਨੀਅਨ ਵੱਲੋਂ ਆ ਕੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਪਣੀ ਮੰਗਾਂ ਨੂੰ ਲੈ ਕੇ ਇੱਥੇ ਜਿਹੜੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਹੈ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕਾਫੀ ਸਮੇਂ ਤੋਂ ਇਹਨਾਂ ਦੀ ਜਿਹੜੀ ਡਿਮਾਂਡਸ ਨੇ, ਮੰਗਾਂ ਨੂੰ ਲੈ ਕੇ ਅੱਜ ਕਾਫੀ ਪੰਜਾਬ ਤੋਂ ਇੱਥੇ ਪਹੁੰਚੇ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਅੱਜ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਖ-ਵੱਖ ਬੈਨਰਸ ਨੂੰ ਲੈ ਕੇ ਹੱਥਾਂ ਦੇ ਵਿੱਚ ਔਰ ਇਹ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਕਾਫੀ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦੀ ਮੰਗਾਂ ਨੇ, ਡਿਮਾਂਡਸ ਕੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਕਾਫੀ ਸਮੇਂ ਤੋਂ ਇਹਨਾਂ ਦੀ ਡਿਮਾਂਡ ਚੱਲ ਰਹੀ ਸੀ, ਕਈ ਚੀਜ਼ਾਂ ਇਹਨਾਂ ਨੇ ਰੱਖੀ ਸੀ, ਲੇਕਿਨ ਕਿਸੇ ਤਰ੍ਹਾਂ ਦੀ ਇਹਨਾਂ ਦਾ ਜਿਹੜਾ ਇਲਜ਼ਾਮ ਹੈ ਕਿ ਪੂਰੀ ਚੀਜ਼ਾਂ ਨਹੀਂ ਹੋਈ ਹੈ। ਸਾਡੇ ਨਾਲ ਗੱਲਬਾਤ ਕਰਾਂਗੇ ਜਿਹੜੇ ਪ੍ਰਧਾਨ ਨੇ। ਮੈਡਮ, ਕਿਸ ਤਰ੍ਹਾਂ ਦੀ ਮੰਗਾਂ ਨੇ, ਕਿੰਨੇ ਸਮੇਂ ਤੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਹਾਂਜੀ, ਪ੍ਰੋਟੈਸਟ ਦਾ ਸਾਡਾ ਤੁਸੀਂ ਸਮਝ ਲਓ ਕਿ ਢਾਈ ਸਾਲ ਤੋਂ ਚੱਲ ਰਿਹਾ। ਸਿਰਫ ਹਾਲੇ ਤੱਕ ਤਾਂ ਸਾਡੀ ਇਹੀ ਇੱਕ ਲੜਾਈ ਸੀ ਵੀ ਇਹ ਸਰਕਾਰ ਆਈ ਹੈ ਤੇ ਜਦੋਂ ਤੋਂ ਆਏ ਇਹ ਆਂਗਣਵਾੜੀ ਵਰਕਰਾਂ ਨੂੰ ਮਾਣ ਭੱਤਾ ਨਹੀਂ ਦੇ ਸਕੇ। ਤਨਖਾਹਾਂ ਨਹੀਂ ਕਹਿ ਸਕਦੇ ਆਪਾਂ, ਮਾਣ ਭੱਤਾ ਹੀ ਹੁੰਦਾ। ਪਹਿਲਾਂ ਤਾਂ ਅਸੀਂ ਹਰ ਪੰਜ ਸੱਤ ਮਹੀਨੇ ਬਾਅਦ ਸਾਨੂੰ ਧਰਨਾ ਲਾ ਕੇ ਆਪਦੀ ਤਨਖਾਹ ਕਢਾਉਣੀ ਪੈਂਦੀ ਸੀ, ਤੇ ਅੱਜ ਵੀ ਸਾਡੀਆਂ ਭੈਣਾਂ ਇੱਥੇ ਬੈਠੀਆਂ, ਦਸ ਦਸ ਮਹੀਨੇ ਹੋ ਗਏ, ਇਹਨਾਂ ਦਾ ਮਾਣ ਭੱਤਾ ਨਹੀਂ ਨਿਕਲਿਆ। ਇੱਕ ਤਾਂ ਇਹ ਹੈਗਾ ਵੀ ਸਾਡੀ ਜਿਹੜਾ ਮਾਣ ਭੱਤਾ ਹੈ ਉਹਨੂੰ ਰੈਗੂਲਰ ਕਰੋ, ਹਰ ਮਹੀਨੇ ਦੋ ਤਰੀਕ ਨੂੰ ਆਉਣਾ ਚਾਹੀਦਾ, ਜਿਵੇਂ ਢਾਈ ਸਾਲ ਪਹਿਲਾਂ ਆਉਂਦਾ ਸੀ। ਕਦੇ ਵੀ ਸਾਡਾ ਇਦਾਂ ਨਹੀਂ ਹੋਇਆ ਸੀ ਕਿ ਸਾਨੂੰ ਮਾਣ ਭੱਤਾ ਟਾਈਮ ਤੇ ਨਾ ਮਿਲੇ, ਹਮੇਸ਼ਾ ਸਾਨੂੰ ਟਾਈਮ ਤੇ ਮਾਣ ਭੱਤਾ ਮਿਲਦਾ ਸੀ। ਇੱਕ ਤਾਂ ਇਹ, ਦੂਜਾ ਮਾਣ ਭੱਤਾ ਦੁੱਗਣਾ ਕਰੋ। ਇਹ ਤੀਜਾ, ਜਿਹੜੇ ਆਂਗਣਵਾੜੀਆਂ ਦੇ ਵਿੱਚੋਂ ਬੱਚੇ ਖੋਹ ਲਏ ਇਹਨਾਂ ਨੇ ਸਾਡੇ ਕੋਲੋਂ, ਉਹ ਪਿਛਲੀ ਸਰਕਾਰ ਨੇ ਖੋਏ ਸੀਗੇ, ਇਹਨਾਂ ਨੇ ਵਾਪਸ ਨਹੀਂ ਕੀਤੇ, ਇਹਨਾਂ ਨੇ ਨਾਲ ਰਾਸ਼ਨ ਵੀ ਖੋਹ ਲਿਆ ਸਾਡਾ। ਅਸੀਂ ਉਹ ਮੰਗ ਕਰਦੇ ਹਾਂ ਵੀ ਬੱਚੇ ਵਾਪਸ ਕਰੋ ਤੇ ਆ ਰਾਸ਼ਨ ਜਿਹੜਾ ਹੈਗਾ ਉਹ ਆਂਗਣਵਾੜੀ 'ਚ ਪੱਕਦਾ ਕਰੋ। ਅਸੀਂ ਆਂਗਣਵਾੜੀ 'ਚ ਬੱਚੇ ਆਉਣ, ਮਾਵਾਂ ਆਉਣ, ਰਾਸ਼ਨ ਆਂਗਣਵਾੜੀ 'ਚੋਂ ਲੈਣ। ਸੋ ਇਹ ਇਹ ਵੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਨਵੀਂ ਐਜੂਕੇਸ਼ਨ ਨੀਤੀ 'ਚ ਕਿਹਾ ਗਿਆ ਦੋ ਹਜ਼ਾਰ ਵੀਹ ਦੇ ਵਿੱਚ ਵੀ ਆਂਗਣਵਾੜੀ ਵਰਕਰ ਨੂੰ ਐਨਟੀਟੀ ਦਾ ਕੋਰਸ ਕਰਾ ਕੇ ਇਹਨੂੰ ਦਰਜਾ ਦਿਓ, ਸਾਡਾ ਰਾਈਟ ਬਣਦਾ ਹੈ। ਸਰਕਾਰ ਸਾਤੋਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ, ਵਲੰਟੀਅਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਉਹ ਸਾਡੀ ਮੰਗ ਹੈ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਇੱਥੇ ਪਹੁੰਚੀ ਹੈ ਤੇ ਅਸੀਂ ਜਿਹੜਾ ਆ ਸਾਰੀਆਂ ਤੁਹਾਨੂੰ ਬੈਠੀਆਂ ਦਿਸ ਰਹੀਆਂ ਨਾ, ਇਹ ਅਸੀਂ ਸਿਰਫ ਨੋਮੀਨੇਟ ਭੈਣਾਂ ਹੀ ਸੱਦੀਆਂ ਤੇ ਸਾਡੀਆਂ ਸਾਰੀਆਂ ਵਰਕਰ ਨਹੀਂ ਹੈਗੀਆਂ। ਇਹ ਤਾਂ ਸਾਰੀਆਂ ਆਉਣਗੀਆਂ ਤੇ ਇੱਥੇ ਹੜ੍ਹ ਆ ਜਾਊਗਾ। ਇੱਥੇ ਚੁਰੰਜਾ ਹਜ਼ਾਰ ਆਂਗਣਵਾੜੀ ਵਰਕਰ ਹੈਲਪਰ ਕੰਮ ਕਰਦੀਆਂ, ਸਾਡੀ ਯੂਨੀਅਨ ਦੇ ਨਾਲ ਪੱਚੀ ਹਜ਼ਾਰ ਔਰਤਾਂ ਖੜੀਆਂ ਇਸ ਵੇਲੇ।
ਤੇ ਬਿਲਕੁਲ ਜਿਹੜੀ ਵੀ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਆਪਣੇ ਹੱਥਾਂ 'ਚ ਬੈਨਰ ਲੈ ਕੇ ਧੱਕੇਸ਼ਾਹੀ ਬੰਦ ਕਰੋ, ਬਦਲਾਖੋਰੀ ਵਾਲੀ ਸਰਕਾਰ ਮੁਰਦਾਬਾਦ, ਇਸ ਤਰ੍ਹਾਂ ਦੀ ਜਿਹੜੇ ਬੈਨਰਸ ਲੈ ਕੇ ਲਗਾਤਾਰ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ।